ਜੀ ਬਾਈ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਸਾਰੇ ਠੀਕ ਠਾਕ ਹੋ? ਤੇ ਲੋ ਬਾਈ, ਆਪਣੀ ਕਣਕ ਗਈ ਚੰਗੀ ਤਰ੍ਹਾਂ ਸੁੱਕ, ਜਮਾਂ ਬਿਲਕੁਲ ਸੁੱਕ ਗਈ, ਇਹ ਕੜੁੱਕ ਹੋ ਗਈ ਮਤਲਬ। ਤੇ ਹੁਣ ਇਹਦੇ ਵਿੱਚੋਂ ਜਿਹੜੀ ਪਾਣੀ ਪੂਣੀ ਸੀ ਸੋਖ ਲਿਆ ਨੇ, ਨਮੀ ਸਾਰੀ ਖਤਮ ਹੋ ਗਈ। ਇੱਧਰ ਲਿਆ ਕੇ ਰੱਖ ਲਈ ਆਪਾਂ ਨਵੀਂ ਡਰੰਮੀ ਤੇ ਇੱਕ ਪੁਰਾਣੀ ਡਰੰਮੀ ਪਈ ਆ ਆਪਣੀ ਇੱਧਰ। ਇਹਦੇ ਵਿੱਚ ਹੁਣ ਸਾਰੀ ਕਣਕ ਆਪਾਂ ਸਟੋਰ ਕਰ ਦਿੰਦੇ ਆ ਤੇ ਬਾਕੀ ਦੀ ਜਿਹੜੀ ਖੁਰਾਕ ਲੈ ਕੇ ਆਵਾਂਗੇ ਉਹਨਾਂ ਵਾਸਤੇ ਆਪਣੇ ਕੋਲ ਢੋਲੀਆਂ ਨਵੀਆਂ ਹੈਗੀਆਂ ਨੇਗੀਆਂ ਅੰਦਰ, ਉਹ ਢੋਲੀਆਂ ਦੇ ਵਿੱਚ ਸਾਰੀ ਖੁਰਾਕ ਪਾ ਦਾਂਗੇ ਆਪਾਂ। ਹੁਣ ਅੱਗੇ ਛੋਲੇ ਵੀ ਲੈ ਕੇ ਆਉਣੇ ਨੇ, ਬਾਜਰਾ ਵੀ ਲੈ ਕੇ ਆਉਣਾ ਤੇ ਹੋਰ ਜਿਹੜੀ ਕਬੂਤਰਾਂ ਦੀ ਮਤਲਬ ਜਿਹੜੀ ਵੀ ਖੁਰਾਕ ਆਪਾਂ ਸਿਆਲ ਦੇ ਵਿੱਚ ਪਾਉਣੀ ਆ ਉਹ ਸਾਰੀ ਲੈ ਕੇ ਆਵਾਂਗੇ ਹੁਣ ਅੱਗੇ, ਤੇ ਉਹ ਸਾਰੀ ਢੋਲੀਆਂ ਦੇ ਵਿੱਚ ਪਾ ਕੇ ਰੱਖ ਲਾਂਗੇ। ਆ ਕਣਕ ਵਾਲਾ ਕੰਮ ਕੰਪਲੀਟ ਹੋ ਗਿਆ। ਉੱਧਰ ਆਪਣੀ ਰੂੜੀ ਸੁੱਕੀ ਜਾਂਦੀ ਆ, ਉਹ ਤਾਂ ਹਜੇ 5-7 ਦਿਨ ਸੁੱਕੂਗੀ, ਉਹ ਤੋਂ ਬਾਅਦ ਪਾਵਾਂਗੇ। ਤੇ ਬਾਕੀ ਹੁਣ 1:30 ਵਜੇ ਦਾ ਟਾਈਮ ਹੋ ਰਿਹਾ ਕਿ ਤੇ ਆਪਣੇ ਇੰਨੇ ਕਬੂਤਰ ਫਿਰਦੇ ਨੇਗੇ ਹਜੇ ਫਿਲਹਾਲ ਵੀ, ਮਤਲਬ ਇਹਨਾਂ ਦੇ ਵਿੱਚੋਂ ਇੱਕ ਦੋ ਕਬੂਤਰ ਹੀ ਬੈਠੇ ਹੋਣੇ, ਬਾਕੀ ਸਾਰੇ ਲਗਭਗ ਫਿਰਦੀ ਹੈਗੀ ਡਾਰ। ਹਜੇ ਵੀਰੇ ਕੋਈ ਵੀ ਨਹੀਂ ਬੈਠਾ। ਆ ਜਾਂਦੀ ਹੈਗੀ ਡਾਰ ਦੀ ਡਾਰ ਪੂਰੀ ਤੇ ਵਧੀਆ ਉੱਡਦੇ ਫਿਰਦੇ ਨੇ। ਉਹ ਦੋ ਬੱਚੇ ਆ ਕੇ ਟੈਂਕੀ ਤੇ ਬਹਿ ਗਏ, ਛਾਤਰੀਆਂ ਮੈਂ ਲਾਈਆਂ ਨਹੀਂ ਹੋਈਆਂ ਸੀਗੀਆਂ। ਤੇ ਹੁਣ ਚੱਲਦੇ ਆਂਗੇ ਆਪਾਂ ਕਮਰੇ 'ਚ ਤੇ ਦੇਖਦੇ ਆਂ ਉੱਧਰ ਆਪਣੀਆਂ ਜੋੜੀਆਂ ਨੇ ਬੱਚੇ ਕੱਢ ਰੱਖੇ ਨੇ, ਉੱਧਰ ਜਾ ਕੇ ਦੇਖਦੇ ਆਂ। ਕਮਰੇ 'ਚ ਦਿਖਾਉਣਾ ਤੁਹਾਨੂੰ ਬੱਚਿਆਂ ਦਾ ਹਾਲ ਚਾਲ ਕਿਵੇਂ ਦੇ ਹੋ ਰਹੇ ਨੇਗੇ। ਪਹਿਲਾਂ ਤਾਂ ਆਪਣੇ ਆਹ ਦੋ ਬੱਚੇ ਦੇਖ ਲਓ, ਇਹ ਏਡੇ ਏਡੇ ਹੋ ਗਏ ਬਈ। ਆਹ ਤਾਂ ਮੈਨੂੰ ਲੱਗਦਾ ਭੂਰੇ ਜਿਹੇ ਰੰਗ ਦਾ ਨਿਕਲੂਗਾ ਬੱਚਾ ਯਾਰ। ਦੇਖੋ ਭੂਰਾ ਨਿਕਲਦਾ ਕਿ ਚਿੱਟਾ ਨਿਕਲਦਾ, ਕਿੰਨਾ ਚ ਭੂਰਾ ਜਿਹਾ ਲੱਗਦਾ। ਦੇਖੋ ਇਹਨਾਂ ਦੀ ਨਾ, ਕਿਉਂਕਿ ਸਕਿਨ ਵੀ ਦੋਨਾਂ ਦੀ ਅਲੱਗ-ਅਲੱਗ ਹੈਗੀ। ਇਹਦੇ ਵਾਲ ਹੋਰ ਨੇ, ਇਹਦੇ ਹੋਰ ਨੇ, ਇਹਦੇ ਥੋੜੇ ਥੋੜੇ ਚਿੱਟੇ ਨੇ, ਇਹਦੇ ਹੈਗੇ ਨੇ ਯਾਰ ਖੱਟੇ ਖੱਟੇ ਜਿਹੇ ਪੀਲੇ ਰੰਗ ਦੇ ਵਾਲ, ਤੇ ਇੰਨੇ ਇੰਨੇ ਵੱਡੇ ਹੋ ਗਏ। ਆਹ ਆਪਣੀ ਉਹ ਕਬੂਤਰੀ ਨੇ ਜਿਹੜੀ ਆਪਣੇ ਨਾਲ ਲੜਦੀ ਹੁੰਦੀ, ਉਹ ਸਾਹਮਣੇ ਫੱਟੀ ਤੇ ਬੈਠੀ ਹੈ, ਉਹਦੇ ਬੱਚੇ ਨੇ ਬਈ ਆ ਦੋਨੇ। ਤੇ ਉਧਰ ਵੀ ਟੋਕਰੀ ਥੱਲੇ ਵੀ ਬੱਚੇ ਨਿਕਲੇ, ਤੁਹਾਨੂੰ ਉਹ ਵੀ ਦਿਖਾਉਣਾਗਾ ਮੈਂ। ਆਹ ਕਬੂਤਰੀ ਨੇ ਆਪਣੀ ਨੇ ਦੋਨੇ ਬੱਚੇ ਕੱਢ ਲਏ ਸੀ ਬਾਈ, ਤੇ ਪਰ ਇਹਨਾਂ ਦੇ ਇੱਕ ਬੱਚਾ ਨਾ ਆਪਾਂ ਕਿਸੇ ਹੋਰ ਜੋੜੀ ਥੱਲੇ ਰੱਖਤਾ। ਆਹ ਦੇਖੋ, ਇਹਦਾ ਬੱਚਾ ਵੀ ਏਡਾ ਵੱਡਾ ਹੋ ਗਿਆ, ਫੀਡ ਫੂਡ ਕਰਵਾ ਰੱਖੀ ਹੈਗੀ ਵਧੀਆ, ਇੰਨਾ ਵੱਡਾ ਹੋ ਗਿਆ। ਹਜੇ ਠੱਲਾਂ ਪਾਈਆਂ ਨਹੀਂ, ਥੋੜੇ ਦਿਨਾਂ ਤੱਕ ਇਹਨਾਂ ਦੇ ਠੱਲਾਂ ਪਾਵਾਂਗੇ ਆਪਾਂ। ਹਜੇ 2-2 4-4 ਦਿਨਾਂ ਦੇ ਇਹਨਾਂ ਨੂੰ ਹੋਰ ਹੋ ਜਾਣ ਤੋਂ ਫੇਰ ਪਾਵਾਂਗੇ। ਇਹਨਾਂ ਦੇ ਇੱਕ ਬੱਚਾ ਨਾ ਆਪਾਂ ਉਹ ਕਬੂਤਰਾਂ ਥੱਲੇ ਰੱਖਤਾ। ਆਹ ਕਬੂਤਰਾਂ ਦੇ ਆਂਡੇ ਨਾ ਆਪਣੇ ਦੋਨੇ ਖਰਾਬ ਹੋ ਗਏ ਸੀਗੇ। ਆਹ ਕਬੂਤਰੀ ਦਾ ਇੱਕ ਆਂਡਾ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਖਰਾਬ ਆ ਗਿਆ, ਤੇ ਦੂਸਰਾ ਅੰਡਾ ਵੀ ਇਹਦਾ ਖਰਾਬ ਹੀ ਨਿਕਲਿਆ ਬਈ, ਬੱਚਾ ਮਰਿਆ ਹੋਇਆ ਨਿਕਲਿਆ ਸੀ। ਮੈਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਇਆ ਸੀਗਾ, ਬੱਚਾ ਮਰਿਆ ਪਿਆ ਸੀਗਾ ਆਂਡੇ ਦੇ ਵਿੱਚ, ਉਹਦੇ ਤੋਂ ਨਿਕਲਿਆ ਨਹੀਂ ਗਿਆ। ਹੁਣ ਇਹ ਨਹੀਂ ਪਤਾ ਸੀਗਾ ਵੀ ਆਂਡੇ ਦੀ ਜਿਹੜੀ ਉਤਲੀ ਪਰਤ ਸੀਗੀ ਉਹ ਜ਼ਿਆਦਾ ਸਖਤ ਸੀ, ਉਹਦੇ ਤੋਂ ਨਿਕਲਿਆ ਨਹੀਂ ਗਿਆ। ਤੇ ਬਸ ਮੈਂ ਘੋਲ ਕਰ ਗਿਆ 2 ਦਿਨਾਂ ਦੀ, ਮੈਨੂੰ ਇਹ ਸੀਗਾ ਵੀ ਆਪਦੇ ਆਪ ਨਿਕਲਿਓ, ਪਰ ਉਹ ਵੀ ਆਪਦੇ ਆਪ ਨਿਕਲਿਆ ਨਹੀਂ। ਇੱਕ ਬੱਚਾ ਆਪਾਂ ਤਾਂ ਕਰਕੇ ਇੱਧਰ ਰੱਖਤਾ, ਇਹ ਜੋੜੀ ਪਾਲ ਤੋਂ ਇੱਕ ਜੋੜੀ ਪਾਲੀ ਜਾਂਦੀ ਆਪਣੀ ਉੱਧਰ। ਆਹ ਬੱਚੇ ਵੀ ਬਾਈ ਦੋਨੇ ਨਿਕਲੇ ਆਪਣੇ, ਆਹ ਵੀ ਦਿਖਾਉਣਾਗਾ ਤੁਹਾਨੂੰ ਮੈਂ। ਆਹ ਦੇਖੋ, ਆਹ ਜੋੜੀ ਨੇ ਵੀ ਦੋਨੇ ਬੱਚੇ ਕੱਢ ਲਏ, ਫੀਡ ਫੂਡ ਵਧੀਆ ਕਰਵਾ ਰੱਖੀ ਹੈਗੀ, ਦਾਣੇ ਪਾ ਰੱਖੇ ਨੇ, ਪਾਣੀ ਮੈਂ ਤਾਜ਼ਾ ਪਾ ਦਿੰਦਾ ਸਵੇਰੇ ਸਵੇਰੇ ਉੱਠ ਕੇ।
ਤੇ ਆਹ ਬੱਚੇ ਵੀ ਦੋ ਏਡੇ ਏਡੇ ਹੋ ਗਏ, ਇਹਨਾਂ ਦੇ ਵੀ ਆਪਾਂ ਠੱਲਾਂ ਪਾਉਣੀਆਂ ਨੇ। ਹਜੇ ਠੱਲਾਂ ਇੱਕ ਵੀ ਬੱਚੇ ਤੇ ਨਹੀਂ ਪਾਈਆਂ ਯਾਰ, 6 ਦੇ 6 ਬੱਚਿਆਂ ਦੇ ਠੱਲਾਂ ਪਾਉਣ ਵਾਲੀਆਂ ਨੇਗੀਆਂ। ਬਾਕੀ ਹੁਣ ਦੇਖਦੇ ਆ, ਆਹ ਬੱਚਿਆਂ ਦੀ ਇੰਤਜ਼ਾਰ ਕਰੀ ਜਾਂਦੇ ਆਪਾਂ ਥੋੜੇ ਦਿਨਾਂ ਦਾ, ਬਸ ਇਹ ਥੋੜੇ ਥੋੜੇ ਵੱਡੇ ਹੋ ਜਾਣ, ਉਹ ਤੋਂ ਬਾਅਦ ਇਹਨਾਂ ਨੂੰ ਡੋਲੀਆਂ 'ਚ ਪਾ ਦਾਂਗੇ ਆਪਾਂ ਬੱਚਿਆਂ ਨੂੰ ਤੇ ਜੋੜੀਆਂ ਪੱਟ ਦਾਂਗੇ। ਪੱਟ ਕੇ ਜੋੜੀਆਂ ਸਾਰੀਆਂ, ਬਸ ਆਹ ਤਿੰਨ ਜੋੜੀਆਂ ਰਹਿ ਜਾਣਗੀਆਂ ਜਿਹੜੀਆਂ ਬੱਚੇ ਪਾਲਣ ਵਾਲੇ ਨੇ, ਤਿੰਨਾਂ ਨੂੰ ਡੋਲੀਆਂ 'ਚ ਰੱਖ ਦਾਂਗੇ। ਤੇ ਆਪਾਂ ਨਾ ਸਾਰਾ ਸੈਟਅਪ ਇੱਥੋਂ ਚੱਕਣਾਗਾ। ਤੁਹਾਨੂੰ ਦੱਸਿਆ ਸੀ ਪਹਿਲਾਂ ਵੀ, ਮੈਂ ਥੋੜੇ ਜਿਹੇ ਆਹ ਇੰਤਜ਼ਾਰ 'ਚ ਸੀ ਵੀ ਬੱਚੇ ਪਲ ਜਾਣ, ਕਦੇ ਮਰ ਨਾ ਜਾਣ ਯਾਰ, ਜਿਵੇਂ ਡੋਲੀਆਂ 'ਚ ਪਾ ਤੇ ਕਦੇ ਫੀਡ ਫੂਡ ਨਾ ਕਰਵਾਉਣ ਜਾਨਵਰ ਹਨਾ। ਤੇ ਫਿਰ ਦੇਖਦੇ ਆਂ ਕਿ ਅੱਗੇ ਹੁਣ ਉਹ ਬਈ ਆ ਕੇ ਉੱਤੇ ਤੇ ਛਾਤਰੀਆਂ ਪਈਆਂ ਨੇ ਇੱਧਰ। 1:30 ਵਜੇ ਦਾ ਟਾਈਮ ਹੋ ਗਿਆ। ਇੱਕ ਬੱਚਾ ਆਪਣਾ ਟੈਂਕੀ ਤੇ ਬੈਠਾ ਗਾ, ਦਿਖਾਉਣਾ ਤੁਹਾਨੂੰ ਜ਼ੂਮ ਕਰਕੇ। ਆ ਬੈਠਾ, ਇਹ ਉਹ ਬੱਚਾ ਬਾਈ ਜਿਹੜਾ ਅੱਜ ਮੈਂ ਥੱਲੋਂ ਚੱਕ ਕੇ ਲੈ ਕੇ ਆਇਆ ਸੀ, ਜਿਹੜਾ ਬਿਮਾਰ ਸੀ ਕਾਫੀ ਦਿਨਾਂ ਤੋਂ, ਹੁਣ ਸੈੱਟ ਹੈਗਾ, ਅੱਜ ਉਡਾਇਆ ਸੀ, ਆ ਕੇ ਟੈਂਕੀ ਤੇ ਬਹਿ ਗਿਆ। ਚਲੋ ਕੋਈ ਗੱਲ ਨਹੀਂ। ਪਹਿਲੇ ਦਿਨ 12:30 ਵਜੇ ਤੱਕ ਉੱਡਿਆ ਆ, ਵਧੀਆ ਉੱਡਿਆ ਆ। ਤੇ ਬਾਕੀ ਹਜੇ ਫਿਲਹਾਲ ਸਾਰੇ ਫਿਰਦੇ ਨੇ ਆਪਣੇ। ਆ ਜਾਂਦੀ ਹੈਗੀ ਆਪਣੀ ਡਾਰ ਸਾਰੇ ਕਬੂਤਰਾਂ ਦੀ, ਜਿੰਨੇ ਵੀ ਟੋਟਲ ਆਪਣੇ ਖੁੱਡੇ ਦੇ ਵਿੱਚ ਬੱਚੇ ਨੇ ਨਾ, ਆਪਾਂ ਸਾਰੇ ਛੱਡਣ ਲੱਗ ਗਏ, ਕੋਈ ਨਹੀਂ ਰਹਿੰਦਾ। ਬਸ ਇੱਕ ਬੱਚਾ ਬੈਠਾ ਅੰਦਰ, ਉਹਦੇ ਫਰ ਖਰਾਬ ਨੇ, ਮਤਲਬ ਫੰਗ ਨਹੀਂ ਆਏ ਸਹੀ, ਰੰਗ 'ਚ ਕੈਮੀਕਲ ਜ਼ਿਆਦੇ ਸੀਗਾ ਤੇ ਉਹਦੇ ਨਾਲ ਫੰਗ ਖਰਾਬ ਹੋ ਗਏ। ਮੈਂ ਤੁਹਾਨੂੰ ਦਿਖਾਉਣਾ। ਤੇ ਇੱਕ ਬੱਚਾ ਹਜੇ ਛੋਟਾ ਆਪਣਾ, ਉਹ ਉੱਡਣ ਨਹੀਂ ਲੱਗਿਆ। ਬਸ ਆਹ ਦੋ ਰਹਿ ਗਏ ਅੰਦਰ। ਆਹ ਬੈਠਾ ਗਾ ਜਿਹਦੇ ਫੰਗ ਖਰਾਬ ਹੋ ਗਏ। ਆਪਾਂ ਜਿਹੜਾ ਕਲਰ ਲੈ ਕੇ ਆਏ ਸੀ ਨਾ, ਉਹਦੇ ਵਿੱਚ ਥਿਨਰ ਵਗੈਰਾ ਜ਼ਿਆਦੇ ਪਾਇਆ ਹੋਇਆ ਸੀਗਾ ਤੇ ਉਹਦੇ ਕਾਰਨ ਨਾ ਯਾਰ ਆਪਣੇ ਬੱਚੇ ਦੇ ਫੰਗ ਖਰਾਬ ਹੋ ਗਏ। ਉਹ ਤੋਂ ਬਾਅਦ ਆਈ ਨਹੀਂ ਗਏ। ਮੈਨੂੰ ਲੱਗਦਾ ਹੁਣ ਬਸ ਇਹ ਆਪਾਂ ਨੂੰ ਘਰੇ ਹੀ ਰੱਖਣਾ ਪਊਗਾ ਅੱਗੇ। ਚਲੋ ਮੈਨੂੰ ਪਤਾ ਗਾ ਜੋੜੀ ਦੇ ਬਾਰੇ, ਅੱਗੇ ਇਹਨੂੰ ਨਸਲ ਦੇ ਵਿੱਚ ਹੀ ਪਾਉਣਾ ਗਾ। ਜੇ ਵਧੀਆ ਕਬੂਤਰੀ ਨਿਕਲ ਆਵੇ ਤਾਂ ਬਹੁਤ ਵਧੀਆ ਗੱਲ ਆ। ਤੇ ਉਧਰ ਆਪਣਾ ਇੱਕ ਛੋਟਾ ਬੱਚਾ ਬੈਠਾ ਹੈਗਾ, ਜੇ ਉਹ ਉੱਡਣ ਨਹੀਂ ਲੱਗਿਆ ਥੋੜੇ ਦਿਨਾਂ ਤੱਕ ਉਡਾਰੂ ਹੋ ਜਾਊਗਾ, ਹਜੇ ਹਫਤਾ ਉਹਨੂੰ ਲੱਗ ਜੂ ਵੀਰੇ। ਤੇ ਬਾਕੀ ਹਜੇ ਆਪਾਂ ਕਰਨਾਗਾ ਖੁੱਡਾ ਸਾਫ਼। ਆਹ ਬਿੱਠਾਂ ਨੇਗੀਆਂ ਇੰਨੀਆਂ ਕੁ, ਪੱਤੀ ਪੁੱਤੀ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਆ। ਨਾਲੇ ਪਈਆਂ ਨੇ ਟਰੇਆਂ, ਟਰੇਆਂ ਸਾਫ਼ ਕਰ ਦਾਂਗੇ। ਇੰਨੇ ਆਪਾਂ ਪਹਿਲਾਂ ਲਾਈਏ ਛਾਤਰੀਆਂ, ਛਾਤਰੀਆਂ ਲਾ ਕੇ ਦੇਖਦੇ ਆ, ਜਿਹੜੇ ਬੱਚੇ ਬੈਠਣਗੇ ਉਹ ਬਿਠਾ ਲਾਂਗੇ, ਜਿਹੜੇ ਉੱਡਣਗੇ ਉਹ ਉੱਡੀ ਜਾਣਗੇ, ਕੋਈ ਚੱਕਰ ਨਹੀਂ। ਨਾਲੇ ਇੱਧਰ ਦੂਸਰਾ ਖੁੱਡਾ ਤਾਂ ਆਪਣਾ ਜਮਾਂ ਖਾਲੀ ਆ, ਇੱਧਰ ਕੋਈ ਵੀ ਬੱਚਾ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ, ਸਾਰੇ ਉੱਡਦੇ ਫਿਰਦੇ ਨੇ। ਹੁਣ ਆਪਾਂ ਪਹਿਲਾਂ ਲਾ ਦਈਏ ਛਾਤਰੀਆਂ, ਛਾਤਰੀਆਂ ਲਾ ਕੇ ਦੇਖਦੇ ਆ ਫਿਰ ਜਿਹੜੇ ਜਿਹੜੇ ਬਹਿੰਦੇ ਨੇ ਉਹਨਾਂ ਨੂੰ ਉਤਾਰ ਲਾਂਗੇ ਥੱਲੇ। ਉਹ ਬਾਈ ਟਾਈਮ ਹੋ ਗਿਆ ਸੀਗਾ 3:15 ਵਜੇ ਦਾ ਤੇ ਆਲਮੋਸਟ ਆਪਣੇ ਸਾਰੇ ਹੀ ਬੱਚੇ ਆਪਾਂ ਉਤਾਰ ਲਏ ਤੇ ਆ ਬੈਠੇ ਨੇ, ਪਾਣੀ ਪੂਣੀ ਇਹਨਾਂ ਨੇ ਪੀ ਲਿਆ। ਪਾਣੀ ਪੀ ਕੇ ਹੁਣ ਥੱਲੇ ਦਾਣਿਆਂ ਦੂਣਿਆਂ 'ਚ ਮੂੰਹ ਮਾਰੀ ਜਾਂਦੇ ਨੇ। ਆਹ ਪ੍ਰੋਬਲਮ ਹੋ ਜਾਂਦੀ ਹੈ, ਦੇਖੋ ਬੱਚੇ ਆ ਕੇ ਨਾ ਯਾਰ ਪਾਣੀ ਪੂਣੀ ਪੀ ਕੇ ਐਂ ਥੱਲੇ ਮੂੰਹ ਮਾਰਦੇ ਨੇ। ਹਜੇ ਖੁੱਡੇ ਸਾਫ਼ ਕਰਨ ਵਾਲੇ ਪਏ ਨੇ, ਕਿਉਂਕਿ ਉਦੋਂ ਦੇ ਮੈਂ 1:30 ਵਜੇ ਦਾ ਰੈਗੂਲਰ ਲੱਗਿਆ ਹੋਇਆਗਾ, ਜਦੋਂ ਦਾ ਉੱਤੇ ਆਇਆਗਾ। ਕਦੇ ਦੋ ਬਹਿ ਜਾਂਦੇ ਨੇ, ਚਾਰ ਬਹਿ ਜਾਂਦੇ ਨੇ, ਹੌਲੀ ਹੌਲੀ ਕਰਕੇ ਸਾਰੇ ਥੱਲੇ ਉਤਾਰੇ। ਕੁਛ ਉਹ ਮੋਰਿਆਂ ਦੇ ਵਿੱਚ ਦੀ, ਜਿਵੇਂ ਉਹ ਬੈਠਾ ਬੱਚਾ ਦੇਖੋ, ਉਧਰ ਦੀ ਪਰਾਂ ਟੱਪ ਜਾਂਦੇ ਨੇ, ਉਧਰ ਬਹਿ ਗਏ। ਤੇ ਹਜੇ ਚਾਰ ਪੰਜ ਬੱਚੇ ਆਪਣੇ ਉੱਡੇ ਫਿਰਦੇ ਨੇਗੇ। ਛਾਤਰੀਆਂ ਲਾ ਰੱਖੀਆਂ ਨੇ ਆਪਾਂ, ਜਦੋਂ ਉਹਨਾਂ ਦਾ ਦਿਲ ਕਰੂਗਾ ਵੀਰੇ ਉਹ ਬਹਿ ਜਾਣਗੇ ਆ ਕੇ, ਕੋਈ ਚੱਕਰ ਨਹੀਂ ਹਨਾ। ਜਦੋਂ ਵੀ ਉਹਨਾਂ ਦਾ ਦਿਲ ਕੀਤਾ ਉਹ ਬਹਿ ਜਾਣਗੇ। ਤੇ ਤੁਹਾਨੂੰ ਪਹਿਲਾਂ ਉਹ ਦਿਖਾਉਣਾ ਜਿਹੜੇ ਬਾਹਰ ਫਿਰਦੇ ਨੇ, ਨਾਲੇ ਇਹਨਾਂ ਦਾ ਕਰੀਏ ਪਹਿਲਾਂ ਆਪਾਂ ਖੁੱਡਾ ਸਾਫ਼। ਖੁੱਡਾ ਸਾਫ਼ ਕਰਕੇ ਇਹਨਾਂ ਨੂੰ ਰੱਖੀਏ ਦਾਣੇ, ਦਾਣੇ ਦੂਣੇ ਖਾ ਕੇ ਇਹ ਟਾਈਮ ਨਾਲ ਆਪਦਾ ਫੱਟੀਆਂ ਤੇ ਬਹਿ ਜਾਣਗੇ। ਕੱਲ ਨੂੰ ਟਾਈਮ ਨਾਲ ਰਿਹਾਇਸ਼ ਵੀ ਖਿੱਚੀ ਹੋਊਗੀ ਇਹਨਾਂ ਨੇ। ਅੱਜ ਰਿਹਾਇਸ਼ ਇਹ ਬਹੁਤ ਜ਼ਿਆਦਾ ਸੀ, ਕਿਉਂਕਿ ਕੱਲ ਨਾ ਮੈਂ ਟਰੇਆਂ ਖੁੱਡਿਆਂ ਦੇ ਵਿੱਚ ਹੀ ਰੱਖ ਕੇ ਚੱਲ ਗਿਆ ਜਲਦੀ ਜਲਦੀ, ਤੇ ਮੈਂ ਆਉਂਦਾ ਹੋਇਆ ਲੇਟ ਹੋ ਗਿਆ ਸੀਗਾ। 11 12 ਮੈਨੂੰ ਘਰੇ ਆਉਂਦੇ ਨੂੰ ਵੱਜ ਗਏ ਸੀ, ਤੇ ਤਾਂ ਕਰਕੇ ਨੇ ਇਹ ਰਿਹਾਇਸ਼ ਬਹੁਤ ਜ਼ਿਆਦਾ ਸੀਗੇ ਅੱਜ। ਚਲੋ ਫੇਰ ਵੀ 3:15 ਦਾ ਟਾਈਮ ਬਹੁਤ ਹੁੰਦਾਗਾ, ਸਵੇਰੇ 7 ਵਜੇ ਦੇ ਛੱਡੇ ਹੋਏ ਨੇਗੇ, ਵਧੀਆ ਉੱਡ ਕੇ ਆਏ ਨੇਗੇ, ਸੁੱਕੇ ਪਏ ਨੇ ਯਾਰ ਬੱਚੇ, ਜ਼ੋਰ ਲਾ ਲਾਂਦੇ ਨੇਗੇ ਰਿਹਾਇਸ਼ੇ ਨਾ ਤਾਂ ਸੁੱਕ ਜਾਂਦਾ ਬੱਚਾ। ਹੁਣ ਇਹਨਾਂ ਦੀ ਪਹਿਲਾਂ ਆਪਾਂ ਕਰੀਏ ਖੁੱਡਿਆਂ ਦੀ ਸਾਫ਼ ਸਫਾਈ ਤੇ ਫੇਰ ਰੱਖੀਏ ਇਹਨਾਂ ਨੂੰ ਦਾਣਾ ਪਾਣੀ। ਲਓ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ ਬਾਹਰਲੇ ਬੱਚੇ, ਫੇਰ ਕਰਦਾ ਮੈਂ ਖੁੱਡਾ ਸਾਫ਼। ਉਹ ਵੀਰੇ ਆਹ ਦੋਨੇ ਛਤਰੀਆਂ ਆਪਾਂ ਲਾਈਆਂ ਹੋਈਆਂ ਨੇ, ਬਾਕੀ ਦੋ ਛਤਰੀਆਂ ਉਤਾਰਤੀਆਂ, ਦੋ ਛਤਰੀਆਂ ਬਹੁਤ ਨੇਗੀਆਂ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ, ਉੱਚੇ ਵੀ ਬਹੁਤ ਜ਼ਿਆਦੇ ਨੇ ਯਾਰ, ਉੱਥੋਂ ਤੱਕ ਜੇ ਮੇਰੇ ਕੈਮਰੇ ਨੇ ਫੋਕਸ ਕੀਤਾ ਤਾਂ ਤੁਹਾਨੂੰ ਦਿਖ ਜਾਣਗੇ ਬੱਚੇ। ਤੇ ਬੱਚੇ ਆਉਣ ਦੋ ਛਤਰੀਆਂ ਦੇ ਉੱਤੇ ਨਾ, ਫਿਰ ਮੈਂ ਚੰਗੀ ਤਰ੍ਹਾਂ ਕੈਮਰਾ ਕਰੂੰਗਾ ਜ਼ੂਮ, ਜ਼ੂਮ ਕਰਕੇ ਤੁਹਾਨੂੰ ਬੱਚੇ ਦਿਖਾਊਂਗਾ। ਉੱਚੇ ਤਾਂ ਜ਼ਿਆਦੇ ਫਿਰਦੇ ਨੇਗੇ, ਕੁਛ ਦੋ ਤਿੰਨ ਬੱਚੇ ਥੱਲੇ ਵੀ ਫਿਰਦੇ ਨੇ। ਜੇ ਉਹ ਅਧਿਕਾਰੀ ਆਏ ਹੋਏ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਣਾਗਾ ਵੀਡੀਓ ਦੇ ਵਿੱਚ। ਇੱਧਰਲੀ ਸਾਈਡ ਨੇ ਬਾਈ, ਦੇਖੋ ਜੇ ਤੁਹਾਨੂੰ ਦਿਖਦੇ ਨੇ, ਮੈਂ ਕੈਮਰਾ ਜਮਾ ਜ਼ੂਮ ਕਰਤਾ, ਉਹ ਜਾਂਦੇ ਨੇ ਸਾਹਮਣੇ ਬਾਈ ਬਿਲਕੁਲ। ਆ ਆ ਗਏ ਮੇਰੇ ਉੱਤੇ, ਦੇਖੋ ਤਿੰਨ ਤਾਂ ਇਕੱਠੇ ਫਿਰਦੇ ਨੇ, ਦੋ ਇਦੋਂ ਵੀ ਜ਼ਿਆਦੇ ਉੱਚੇ ਨੇਗੇ, ਉਹ ਤਾਂ ਮੈਨੂੰ ਵੀ ਥੋੜੇ ਥੋੜੇ ਦਿਖਦੇ ਨੇ, ਉੱਥੋਂ ਤੱਕ ਤਾਂ ਆਪਣਾ ਕੈਮਰਾ ਵੀ ਮਾਰ ਨਹੀਂ ਕਰਦਾ। ਤੇ ਆਹ ਪੱਧਰ ਜੇ ਨੇ ਵੀ ਮਤਲਬ ਦੇਖ ਸਕਦੇ ਨੇ, ਕੈਮਰਾ ਹੁਣ ਵੀ ਇਹਨਾਂ ਤੇ ਵੀ ਪੂਰਾ ਜ਼ੂਮ ਆਗਾ ਤਾਂ ਇੰਨੇ ਇੰਨੇ ਦਿਖੀ ਜਾਂਦੇ ਨੇ। ਬਾਕੀ ਦੋ ਇਦੋਂ ਵੀ ਜ਼ਿਆਦਾ ਉੱਚੇ ਖੜੇ ਨੇਗੇ। ਚਲੋ ਆਉਣ ਦੋ ਇਹਨਾਂ ਨੂੰ, ਇਹਨਾਂ ਨੂੰ ਉੱਡਣ ਦੋ ਤੇ ਆਪਾਂ ਕਰੀਏ ਪਹਿਲਾਂ ਆਪਣੇ ਖੁੱਡੇ ਸਾਫ਼। ਖੁੱਡੇ ਸਾਫ਼ ਕਰਕੇ ਰੱਖੀਏ ਇਹਨਾਂ ਨੂੰ ਦਾਣਾ ਪਾਣੀ। ਅੱਜ ਫਿਰ ਪਹਿਲਾਂ ਖੁੱਡਿਆਂ ਵਾਲਾ ਕੰਮ ਨਿਬੇੜੀਏ ਜਲਦੀ ਜਲਦੀ ਤੇ ਕਰੀਏ। ਲਓ ਬਾਈ ਕਬੂਤਰਾਂ ਨੂੰ ਸਾਰਿਆਂ ਨੂੰ ਉਤਾਰ ਕੇ ਦਾਣਾ ਪਾਣੀ ਪਾਤਾ ਤੇ ਉਹ ਖਾਈ ਜਾਂਦੇ ਨੇ। ਖੁੱਡੇ ਕਰਤੇ ਸੀ ਆਪਾਂ ਸਾਫ਼ ਚੰਗੀ ਤਰ੍ਹਾਂ ਤੇ ਜਮਾਂ ਓਕੇ ਦੀ ਰਿਪੋਰਟ ਆ। ਇਹਨਾਂ ਨੂੰ ਖਾਣ ਦੋ ਦਾਣੇ ਤੇ ਆਪਾਂ ਚੱਲਦੇ ਆਂ ਥੱਲੇ, ਕਰਦੇ ਆਂ ਬਾਕੀ ਦੇ ਕੰਮਕਾਰ ਘਰ ਦੇ। ਤੇ ਹਜੇ ਢੋਲਾਂ 'ਚ ਕਣਕ ਪਾਉਣ ਵਾਲੀ ਪਈ ਹੈ, ਜਾ ਕੇ ਮੈਂ ਉਹ ਪਾਉਣਾਗਾ। ਤੇ ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਆਪਣੇ ਚੈਨਲ ਨੂੰ ਜਾ ਕੇ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸਾਰੇ ਭਰਾ ਵੱਧ ਤੋਂ ਵੱਧ ਸ਼ੇਅਰ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ।